ਦੋਸਤੋ, ਸੋਸ਼ਲ ਮੀਡੀਆ ਇੰਸਟਾਗ੍ਰਾਮ ਉੱਤੇ ਤੁਸੀਂ ਹਰ ਰੋਜ਼ ਸਿਰ ਘੁਮਾਉਣ ਵਾਲੇ ਬਾਬਿਆਂ ਦੀਆਂ ਵੀਡੀਓ ਜ਼ਰੂਰ ਦੇਖਦੇ ਹੋਵੋਗੇ। ਨਿੱਤ ਨਵਾਂ ਕੋਈ ਬਾਬਾ ਉੱਠਦਾ ਏ ਜੋ ਕੈਮਰੇ ਸਾਹਮਣੇ ਆ ਕੇ ਆਪਣਾ ਸਿਰ ਘੁਮਾਉਂਦਾ ਕਿ ਜੀ ਮੇਰੇ 'ਚ ਫਲਾਨਾ ਬਾਬਾ ਆ ਗਿਆ, ਮੇਰੇ 'ਚ ਫਲਾਨੀ ਮਾਤਾ ਆ ਗਈ, ਮੇਰੇ 'ਚ ਫਲਾਨਾ ਪੀਰ ਆ ਗਿਆ ਤੇ ਅਸੀਂ ਉਸ ਦੀ ਚੌਂਕੀ ਭਰ ਰਹੇ ਹਾਂ। ਇੰਨਾ ਹੀ ਨਹੀਂ, ਸੈਂਕੜੇ ਲੋਕ ਇਹਨਾਂ ਸਿਰ ਘੁਮਾਉਣ ਵਾਲੇ ਪਖੰਡੀ ਬਾਬਿਆਂ ਦੇ ਸਾਹਮਣੇ ਬੈਠੇ ਹੁੰਦੇ, ਜਿਹੜੇ ਇਹਨਾਂ ਦੇ ਪੈਰੀਂ ਹੱਥ ਲਾਉਂਦੇ ਹਨ, ਇਹਨਾਂ ਨੂੰ ਮੱਥਾ ਟੇਕਦੇ ਤੇ ਇਹ ਬਾਬੇ ਲੋਕਾਂ ਦੀਆਂ ਪੁੱਛਾਂ ਕੱਢਣ ਦਾ ਦਾਅਵਾ ਕਰਦੇ ਹਨ। ਇਕੱਲੇ ਮਰਦ ਹੀ ਨਹੀਂ, ਬਹੁਤ ਸਾਰੀਆਂ ਪੰਜਾਬ ਦੀਆਂ ਔਰਤਾਂ ਵੀ ਇਸੇ ਭੇਡ ਚਾਲ ਵਿੱਚ ਪੈ ਕੇ ਬਾਬੇ ਬਣ ਕੇ ਚੌਂਕੀਆਂ ਲਾ ਰਹੀਆਂ ਹਨ। ਇਹਨਾਂ ਪਖੰਡੀ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਾਡੇ ਵਿੱਚ ਪੌਣ ਆਉਂਦੀ ਹੈ ਤੇ ਇਹ ਲੋਕ ਲੋਕਾਂ ਦੀਆਂ ਦੁੱਖ ਬਿਮਾਰੀਆਂ, ਮਨ ਚਾਹੇ ਵਿਆਹ, ਵਿਦੇਸ਼ ਜਾਣਾ ਜਾਂ ਹੋਰ ਇਹੋ ਜਿਹੀਆਂ ਮਨ ਚਾਹੀਆਂ ਇੱਛਾਵਾਂ ਪੂਰੀਆਂ ਕਰਨ ਦੇ ਦਾਅਵੇ ਕਰਦੇ ਹਨ। ਦੂਜੇ ਪਾਸੇ ਅਨਪੜ੍ਹਤਾ, ਅੰਧ ਵਿਸ਼ਵਾਸ ਦੇ ਵਿੱਚ ਫਸੇ ਪੰਜਾਬ ਦੇ ਭੋਲੇ ਭਾਲੇ ਲੋਕ ਧੜਾ ਧੜ ਵੱਡੀ ਗਿਣਤੀ ਵਿੱਚ ਇਹਨਾਂ ਸਿਰ ਘੁਮਾਉਣ ਵਾਲਿਆਂ ਦੇ ਰੋਜ਼ ਕੋਲੇ ਪਹੁੰਚ ਜਾਂਦੇ। ਪਰ ਇਹਨਾਂ ਆਪੇ ਬਣੇ ਬਾਬਿਆਂ ਦਾ ਅਸਲੀ ਸੱਚ ਕੀ ਹੈ? ਕੀ ਸੱਚਮੁੱਚ ਇਹਨਾਂ ਵਿੱਚ ਪੀਰ ਜਾਂ ਕੋਈ ਭੂਤ ਪ੍ਰੇਤ ਇਹਨਾਂ ਦੇ ਸਰੀਰ ਵਿੱਚ ਆ ਜਾਂਦੀ ਹੈ ਜਾਂ ਨਹੀਂ? ਕੀ ਇਹ ਸੱਚਮੁੱਚ ਲੋਕਾਂ ਦੀਆਂ ਮਨ ਚਾਹੀਆਂ ਇੱਛਾਵਾਂ ਪੂਰੀਆਂ ਕਰ ਸਕਦੇ ਹਨ? ਕੀ ਇਹਨਾਂ ਬਾਬਿਆਂ ਵਿੱਚ ਕੋਈ ਦੈਵੀ ਸ਼ਕਤੀ ਹੁੰਦੀਆਂ ਜੋ ਆ ਕੇ ਆਪ ਇਹਨਾਂ ਦਾ ਸਿਰ ਘੁਮਾਉਣ ਲੱਗ ਪੈਂਦੀਆਂ? ਕੀ ਇਹ ਲੋਕ ਮਾਨਸਿਕ ਤੌਰ ਤੇ ਬਿਮਾਰ ਹਨ ਅਤੇ ਵਿਗਿਆਨ ਇਹਨਾਂ ਬਾਰੇ ਕੀ ਕਹਿੰਦਾ ਹੈ? ਸਿਰ ਘੁਮਾਉਣ ਵਾਲੇ ਬਾਬਿਆਂ ਦਾ ਅਸਲੀ ਸੱਚ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝਾ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਪਰ ਪੂਰੀ ਕਹਾਣੀ ਜਾਣਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਤੁਸੀਂ ਬਹੁਤ ਸਾਰੇ ਧਾਰਮਿਕ ਪ੍ਰੋਗਰਾਮਾਂ ਵਿੱਚ ਇੱਕ ਗੱਲ ਨੋਟ ਕੀਤੀ ਹੋਵੇਗੀ ਕਿ ਜਦੋਂ ਕੋਈ ਢੋਲਕੀ, ਛੈਣੇ ਜਾਂ ਕੋਈ ਤੇਜ਼ ਮਿਊਜ਼ਿਕ ਵੱਜਦਾ ਏ ਤਾਂ ਕੁਝ ਬਾਬੇ, ਕੁਝ ਔਰਤਾਂ ਉੱਠ ਕੇ ਸਿਰ ਘੁਮਾਉਣਾ ਸ਼ੁਰੂ ਕਰ ਦਿੰਦੀਆਂ ਹਨ ਕਿ ਜੀ ਸਾਡੇ ਵਿੱਚ ਬਾਬਾ ਆਪ ਆ ਕੇ ਪ੍ਰਵੇਸ਼ ਕਰ ਗਿਆ ਏ। ਜਿਹੜੇ ਬਾਬੇ ਚੌਂਕੀਆਂ ਲਾਉਂਦੇ, ਉਹ ਲੰਮੀਆਂ ਲੰਮੀਆਂ ਜੀਭਾਂ ਕੱਢ ਕੇ ਲੋਕਾਂ ਨੂੰ ਡਰਾਉਣਾ ਸ਼ੁਰੂ ਕਰ ਦਿੰਦੇ। ਕੁਝ ਲੋਹੇ ਦੇ ਗਰਮ ਸੰਗਲ ਆਪਣੀ ਪਿੱਠ ਤੇ ਮਾਰਨਾ ਸ਼ੁਰੂ ਕਰ ਦਿੰਦੇ। ਇੱਥੋਂ ਤੱਕ ਕਿ ਕਈ ਸਿਰ ਘੁਮਾਉਣ ਵਾਲਿਆਂ ਦੀ ਆਵਾਜ਼ ਤੱਕ ਬਦਲ ਜਾਂਦੀ ਹੈ ਕਿ ਜੀ ਹੁਣ ਇਹਨਾਂ ਵਿੱਚ ਆ ਫਲਾਨਾ ਪੀਰ ਆ ਗਿਆ ਏ ਤੇ ਉਹ ਆਪ ਆ ਕੇ ਇਹਨਾਂ ਵਿੱਚ ਬੋਲਣ ਲੱਗਾ। ਕਈ ਤਾਂ ਇਹ ਵੀ ਦਾਅਵੇ ਕਰਦੇ ਹਨ ਕਿ ਸਾਨੂੰ ਸ਼ਹੀਦ ਸਿੰਘਾਂ ਦਾ ਪਹਿਰਾ ਏ ਤੇ ਸਾਡੇ ਵਿੱਚ ਸ਼ਹੀਦ ਸਿੰਘ ਆਉਂਦੇ ਹਨ। ਆਖਰ ਇਹਨਾਂ ਚੀਜ਼ਾਂ ਪਿੱਛੇ ਅਸਲ ਕਾਰਨ ਕੀ ਹੈ? ਕੀ ਇਹ ਸਾਰੇ ਪਖੰਡ ਕਰ ਰਹੇ ਹਨ ਜਾਂ ਫਿਰ ਸੱਚੀ ਇਹਨਾਂ ਵਿੱਚ ਭੂਤਾਂ ਪ੍ਰੇਤਾਂ ਆ ਜਾਂਦੀਆਂ? ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਸਿਰ ਘੁਮਾਉਣ ਵਾਲਿਆਂ ਵਿੱਚ 80% ਬਾਬੇ ਪਖੰਡੀ ਅਤੇ ਝੂਠੇ ਹਨ। ਇਹ ਸਿਰਫ ਤੇ ਸਿਰਫ ਡਰਾਮੇਬਾਜ਼ ਲੋਕ ਹਨ ਜੋ ਸਿਰਫ ਲੋਕਾਂ ਨੂੰ ਡਰਾਮਾ ਕਰਕੇ ਵਿਖਾਉਂਦੇ। ਜਿਹੜਾ ਬਾਬਾ ਡਰਾਮਾ ਵਧੀਆ ਕਰ ਲੈਂਦਾ, ਉਹਦੇ ਓਨੇ ਹੀ ਸ਼ਰਧਾਲੂ ਜ਼ਿਆਦਾ ਹੁੰਦੇ ਹਨ। ਜਿਸ ਨੂੰ ਅਜੇ ਡਰਾਮਾ ਘੱਟ ਕਰਨਾ ਆਉਂਦਾ ਏ, ਉਸ ਦੇ ਓਨੇ ਹੀ ਭਗਤ ਘੱਟ ਹੋਣਗੇ। ਇਕੱਲਾ ਇਹਨਾਂ ਪਖੰਡੀ ਬਾਬਿਆਂ ਦਾ ਕਸੂਰ ਨਹੀਂ, ਅੰਧ ਵਿਸ਼ਵਾਸ ਵਿੱਚ ਜਕੜੇ ਲੋਕ ਆਪ ਜਾ ਕੇ ਇਹਨਾਂ ਦੇ ਪੈਰਾਂ ਵਿੱਚ ਬੈਠਦੇ ਤੇ ਅੱਗੋਂ ਇਹਨਾਂ ਪਖੰਡੀਆਂ ਦਾ ਲੁੱਟਣ ਦਾ ਢੰਗ ਵੀ ਨਿਵੇਕਲਾ ਹੁੰਦਾ ਏ।
ਇਹਨਾਂ ਨੂੰ ਪਤਾ ਹੁੰਦਾ ਹੈ ਕਿ ਅੰਧ ਵਿਸ਼ਵਾਸ ਵਿੱਚ ਜਕੜਿਆ ਬੰਦਾ ਸਾਡੇ ਕੋਲ ਆਇਆ ਤੇ ਅੱਗੋਂ ਇਹ ਉਸ ਨੂੰ ਹੋਰ ਅੰਧ ਵਿਸ਼ਵਾਸ ਵਿੱਚ ਧੱਕ ਦਿੰਦੇ ਹਨ ਕਿ ਜੀ ਤੁਹਾਡੇ ਘਰ ਵਿੱਚ ਫਲਾਨੇ ਪੀਰ ਦਾ ਪਹਿਰਾ ਏ, ਤੁਹਾਡੇ ਘਰ ਵਿੱਚ ਫਲਾਨੇ ਵੱਡ ਵਡੇਰੇ ਦਾ ਪਹਿਰਾ ਏ, ਤੁਹਾਡੇ ਘਰ ਪਹਿਲਾਂ ਜੋਤ ਜਗਦੀ ਸੀ, ਉਹੀ ਤੁਹਾਨੂੰ ਤੰਗ ਕਰ ਰਹੀ ਹੈ, ਤੁਸੀਂ ਉਸ ਦੇ ਚਿਰਾਗ ਜਗਾਓ, ਉਸ ਦੀ ਚੌਂਕੀ ਲਾਓ। ਹਾਲਾਂਕਿ ਕੋਈ ਪੀਰ ਜਾਂ ਕੋਈ ਵੱਡ ਵਡੇਰਾ ਕੁਝ ਨਹੀਂ ਮੰਗ ਰਿਹਾ ਹੁੰਦਾ, ਅਸਲ ਵਿੱਚ ਮੰਗ ਤਾਂ ਇਹਨਾਂ ਪਖੰਡੀ ਬਾਬਿਆਂ ਦੀ ਆਪਣੀ ਜੇਬ ਰਹੀ ਹੁੰਦੀ ਹੈ। ਇਸੇ ਤਰ੍ਹਾਂ ਆਪਣੀਆਂ ਮੰਗਾਂ ਮਨਵਾਉਣ ਲਈ ਜਾਂ ਫਿਰ ਪੈਸੇ ਵਾਸਤੇ ਕੁਝ ਚਲਾਕ ਲੋਕ ਆਪਣੇ ਵਿੱਚ ਭੂਤ ਪ੍ਰੇਤ ਆਉਣ ਦਾ ਦਾਅਵਾ ਕਰਦੇ ਹਨ। ਇੱਥੋਂ ਤੱਕ ਕਿ ਇਹਨਾਂ ਦੀਆਂ ਆਵਾਜ਼ਾਂ ਵੀ ਬਦਲ ਜਾਂਦੀਆਂ, ਜੋ ਸਭ ਪਖੰਡ ਹੁੰਦੀਆਂ। ਇੱਕ ਹੋਰ, ਜੋ ਲੋਕ ਸਟੇਜ ਤੇ ਖੜ੍ਹੇ ਬੰਦੇ ਦੇ ਅੱਗੇ ਆ ਕੇ ਲੜਖੜਾਉਂਦੇ ਡਿੱਗਦੇ ਹਨ ਜਾਂ ਉੱਚੀ ਉੱਚੀ ਆ ਕੇ ਚੀਕਾਂ ਮਾਰਨ ਲੱਗ ਪੈਂਦੇ, ਉਹ ਵੀ ਇਸੇ ਡਰਾਮੇਬਾਜ਼ੀ ਦਾ ਹੀ ਹਿੱਸਾ ਹਨ, ਜੋ ਕੁਝ ਧਰਮ ਦੇ ਕੁਝ ਪਾਸਟਰਾਂ ਵੱਲੋਂ ਕੀਤਾ ਜਾ ਰਿਹਾ ਹੈ। ਸਿਰ ਘੁਮਾਉਣ ਵਾਲਿਆਂ ਵਿੱਚ ਇਹ ਤਾਂ ਸੀ 80% ਉਹ ਲੋਕ ਜੋ ਸਿਰਫ ਪਖੰਡ ਕਰਦੇ ਹਨ ਜਾਂ ਸਿਰਫ ਡਰਾਮੇ ਕਰ ਰਹੇ ਹਨ। ਹੁਣ ਆਪਾਂ ਗੱਲ ਕਰਾਂਗੇ ਉਹਨਾਂ ਬਾਕੀ 20% ਲੋਕਾਂ ਦੀ ਜੋ ਸੱਚਮੁੱਚ ਕਿਸੇ ਦਿਮਾਗੀ ਰੋਗ ਜਾਂ ਮਾਨਸਿਕ ਬਿਮਾਰੀ ਤੋਂ ਪੀੜਤ ਹਨ। ਸਿਰ ਘੁਮਾਉਣ ਵਾਲੇ ਜਾਂ ਫਿਰ ਆਪਣੇ ਆਪ ਨੂੰ ਭੂਤਾਂ ਪ੍ਰੇਤਾਂ ਆਉਣ ਦਾ ਦਾਅਵਾ ਕਰਨ ਵਾਲੇ ਲੋਕਾਂ ਵਿੱਚ 20% ਅਜਿਹੇ ਲੋਕ ਵੀ ਸ਼ਾਮਲ ਹਨ ਜੋ ਡਾਕਟਰੀ ਭਾਸ਼ਾ ਵਿੱਚ ਇੱਕ DID ਨਾਮ ਦੀ ਬਿਮਾਰੀ ਦੇ ਨਾਲ ਪੀੜਤ ਹੁੰਦੇ ਹਨ। ਇਸ DID ਬਿਮਾਰੀ ਦਾ ਪੂਰਾ ਨਾਮ ਹੈ ਡਿਸੋਸੀਏਟਿਵ ਆਇਡੈਂਟੀਟੀ ਡਿਸਆਰਡਰ, ਜਿਸ ਬਿਮਾਰੀ ਨੂੰ ਪਹਿਲਾਂ ਵਿਗਿਆਨਿਕ ਭਾਸ਼ਾ ਵਿੱਚ ਮਲਟੀਪਲ ਪਰਸਨੈਲਿਟੀ ਡਿਸਆਰਡਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ। ਮੈਡੀਕਲ ਸਾਇੰਸ ਵਿੱਚ ਇਸ ਰੋਗ ਨਾਲ ਪੀੜਤ ਪਹਿਲਾ ਕੇਸ ਸਾਲ 1882 ਵਿੱਚ ਫਰਾਂਸ ਵਿੱਚ ਸਾਹਮਣੇ ਆਇਆ ਸੀ। ਇਤਿਹਾਸ ਵਿੱਚ ਪਹਿਲੀ ਵਾਰ ਫਰਾਂਸ ਦਾ ਰਹਿਣ ਵਾਲਾ ਇੱਕ ਲੂਇਸ ਵਿਵਟ ਨਾਮ ਦਾ ਵਿਅਕਤੀ ਇਸ ਰੋਗ ਤੋਂ ਪੀੜਤ ਪਾਇਆ ਗਿਆ ਸੀ। ਜੇਕਰ ਇਸ ਬਿਮਾਰੀ DID ਬਾਰੇ ਗੱਲ ਕਰੀਏ ਕਿ ਹੁੰਦੀ ਕੀ ਹੈ, ਤਾਂ ਇਸ ਬਿਮਾਰੀ ਤੋਂ ਪੀੜਤ ਵਿਅਕਤੀ ਵਿੱਚ ਇੱਕ ਵਕਤ ਇੱਕ ਜਾਂ ਇੱਕ ਤੋਂ ਵੱਧ ਪਰਸਨੈਲਿਟੀਆਂ ਆ ਕੇ ਵਿਚਰਨ ਲੱਗ ਪੈਂਦੀਆਂ। ਅਜਿਹਾ ਕਈ ਵਾਰ ਤੁਸੀਂ ਭੂਤਾਂ ਵਾਲੀਆਂ ਹਿੰਦੀ ਫਿਲਮਾਂ ਵਿੱਚ ਵੀ ਦੇਖਿਆ ਹੋਵੇਗਾ। ਫਿਲਮਾਂ ਵਿੱਚ ਇਹ ਬਿਮਾਰੀ ਕੁਝ ਜ਼ਿਆਦਾ ਹੀ ਵਧਾ ਚੜ੍ਹਾ ਕੇ ਦਿਖਾਈ ਜਾਂਦੀ ਹੈ, ਪਰ ਅਸਲ ਜ਼ਿੰਦਗੀ ਵਿੱਚ ਅਜਿਹਾ ਕੁਝ ਵੀ ਨਹੀਂ ਹੁੰਦਾ। ਇਹ ਸਿਰਫ ਤੇ ਸਿਰਫ ਇੱਕ ਦਿਮਾਗੀ ਰੋਗ ਹੈ। ਇਸ ਬਿਮਾਰੀ ਨਾਲ ਪੀੜਤ ਸਭ ਤੋਂ ਅਨੋਖਾ ਅਤੇ ਰੌਚਕ ਕੇਸ ਦੱਖਣੀ ਲੰਡਨ ਵਿੱਚ ਰਹਿਣ ਵਾਲੀ ਇੱਕ ਕਿਮ ਨੋਬਲ ਨਾਮ ਦੀ ਔਰਤ ਨਾਲ ਵਾਪਰਿਆ ਸੀ, ਜੋ ਅੱਜ ਤੱਕ ਦਾ ਸਭ ਤੋਂ ਮਸ਼ਹੂਰ ਕੇਸ ਹੈ। ਇਸ ਕਿਮ ਨੋਬਲ ਨਾਮ ਦੀ ਔਰਤ ਵਿੱਚ 100 ਤੋਂ ਵੱਧ ਸ਼ਖਸੀਅਤਾਂ ਆ ਕੇ ਵਿਚਰਨ ਲੱਗ ਪੈਂਦੀਆਂ ਸਨ। ਕਦੇ ਇਹ ਔਰਤ ਇੱਕ ਬੱਚੇ ਦੀ ਆਵਾਜ਼ ਵਿੱਚ ਗੱਲ ਕਰਨ ਲੱਗ ਪੈਂਦੀ ਸੀ, ਕਦੇ ਕਿਸੇ ਬਜ਼ੁਰਗ ਦੀ ਆਵਾਜ਼ ਵਿੱਚ ਤੇ ਕਦੇ ਕਿਸੇ ਮਰਦ ਦੀ ਆਵਾਜ਼ ਵਿੱਚ ਗੱਲ ਕਰਨ ਲੱਗ ਪੈਂਦੀ। ਇਸ ਬਿਮਾਰੀ ਤੋਂ ਪੀੜਤ ਹੁੰਦਿਆਂ ਇੱਕ ਦਿਨ ਇਹ ਕਿਮ ਨੋਬਲ ਨਾਮ ਦੀ ਔਰਤ ਕਾਰ ਚਲਾ ਰਹੀ ਹੁੰਦੀ ਹੈ ਤੇ ਅਚਾਨਕ ਇਸ ਵਿੱਚ ਇੱਕ 15 ਸਾਲ ਦੀ ਲੜਕੀ ਦੀ ਸ਼ਖਸੀਅਤ ਆ ਜਾਂਦੀ ਤੇ ਅਚਾਨਕ ਉਹ ਕਾਰ ਚਲਾਉਣਾ ਹੀ ਭੁੱਲ ਜਾਂਦੀ ਹੈ। ਕਾਰ ਦਾ ਐਕਸੀਡੈਂਟ ਹੋਣ ਕਰਕੇ ਇਸ ਔਰਤ ਦੀ ਮੌਤ ਹੋ ਗਈ ਸੀ। ਆਮ ਤੌਰ ਤੇ ਇੱਕ ਸਧਾਰਨ ਵਿਅਕਤੀ ਵਿੱਚ ਵੀ ਕਈ ਤਰ੍ਹਾਂ ਦੀਆਂ ਸ਼ਖਸੀਅਤਾਂ ਹਰ ਰੋਜ਼ ਵਿਚਰਦੀਆਂ ਹਨ। ਜਿਵੇਂ ਇੱਕ ਸਧਾਰਨ ਵਿਅਕਤੀ ਦਾ ਸਮਾਜ ਵਿੱਚ ਰਹਿੰਦੇ ਦਾ ਸੁਭਾਅ ਕੁਝ ਹੋਰ ਹੁੰਦਾ ਹੈ, ਘਰ ਵਿੱਚ ਉਹ ਹੋਰ ਤਰੀਕੇ ਨਾਲ ਵਿਚਰਦਾ, ਆਪਣੇ ਦੋਸਤਾਂ ਨਾਲ ਉਹ ਅਲੱਗ ਲਹਿਜੇ ਵਿੱਚ ਵਿਚਰਦਾ। ਪਰ ਇਹੀ ਬੰਦੇ ਦਾ ਸੁਭਾਅ ਜਦੋਂ DID ਬਿਮਾਰੀ ਵਿੱਚ ਬਦਲ ਜਾਂਦਾ ਤਾਂ ਬੰਦਾ ਆਪਣਾ ਨਾਮ, ਪਤਾ ਸਭ ਕੁਝ ਭੁੱਲ ਜਾਂਦਾ ਹੈ। ਇਸ ਬਿਮਾਰੀ ਨਾਲ ਪੀੜਤ ਵਿਅਕਤੀ ਨੂੰ ਖੁਦ ਕੁਝ ਨਹੀਂ ਪਤਾ ਹੁੰਦਾ ਕਿ ਉਹ ਇਸ ਬਿਮਾਰੀ ਦਾ ਸ਼ਿਕਾਰ ਹੋ ਚੁੱਕਾ ਹੈ। ਉਸ ਦੀ ਯਾਦਦਾਸ਼ਤ ਖਤਮ ਹੋਣ ਲੱਗਦੀ, ਸਮਾਂ ਭੁੱਲਣ ਲੱਗ ਪੈਂਦਾ ਤੇ ਹੌਲੀ-ਹੌਲੀ ਦੂਜੀਆਂ ਸ਼ਖਸੀਅਤਾਂ ਵਿੱਚ ਜਿਉਣਾ ਸ਼ੁਰੂ ਹੋ ਜਾਂਦਾ। ਉਸ ਨੂੰ ਇਹ ਵੀ ਭੁੱਲ ਜਾਂਦਾ ਹੈ ਕਿ ਪਹਿਲੀ ਸ਼ਖਸੀਅਤ ਜਾਂ ਪਹਿਲੀ ਪਰਸਨੈਲਿਟੀ ਵਿੱਚ ਉਹ ਕਿੱਥੇ ਸੀ ਅਤੇ ਕੌਣ ਸੀ, ਉਸ ਦੀ ਉਮਰ ਕੀ ਸੀ। ਯੂਰਪ, ਅਮਰੀਕਾ ਵਰਗੇ ਦੇਸ਼ਾਂ ਵਿੱਚ ਜਦੋਂ ਅਜਿਹੀ ਬਿਮਾਰੀ ਨਾਲ ਪੀੜਤ ਵਿਅਕਤੀਆਂ ਦਾ ਇੱਕ ਡਾਟਾ ਇਕੱਠਾ ਕੀਤਾ ਗਿਆ ਤਾਂ ਇਹ ਤੱਥ ਸਾਹਮਣੇ ਆਏ ਕਿ ਇਸ ਕੈਟਾਗਰੀ ਵਿੱਚ ਜ਼ਿਆਦਾਤਰ ਉਹ ਲੋਕ ਹਨ ਜਿਨ੍ਹਾਂ ਨੂੰ ਬਚਪਨ ਵਿੱਚ ਕੋਈ ਇੱਦਾਂ ਦੀਆਂ ਜ਼ਿਆਦਾ ਕੱਟੜ ਧਾਰਮਿਕ ਅਤੇ ਭੂਤਾਂ ਪ੍ਰੇਤਾਂ ਦੀਆਂ ਕਹਾਣੀਆਂ ਸੁਣਾਈਆਂ ਗਈਆਂ ਹੋਣ। ਬੱਚਿਆਂ ਨੂੰ ਬਚਪਨ ਵਿੱਚ ਸੁਣਾਈਆਂ ਗਈਆਂ ਭੂਤਾਂ ਪ੍ਰੇਤਾਂ, ਆਤਮਾਵਾਂ ਦੀਆਂ ਕਹਾਣੀਆਂ ਉਹਨਾਂ ਦੇ ਦਿਮਾਗ ਤੇ ਡੂੰਘਾ ਅਸਰ ਪਾਉਂਦੀਆਂ, ਜੋ ਸਿੱਧਾ ਸਾਧਾ ਇਸ DID ਬਿਮਾਰੀ ਦਾ ਮੁੱਢ ਬੰਨ੍ਹਦੀਆਂ ਹਨ। ਮੈਡੀਕਲ ਭਾਸ਼ਾ ਵਿੱਚ ਦੇਖੀਏ ਤਾਂ ਮਨੁੱਖੀ ਦਿਮਾਗ ਵਿੱਚ ਥੈਲਮਸ ਨਾਮ ਦਾ ਇੱਕ ਭਾਗ ਹੁੰਦਾ ਏ, ਜੋ ਸਾਡੇ ਸਰੀਰ ਤੋਂ ਬਾਹਰੀ ਜਾਣਕਾਰੀ ਜਿਵੇਂ ਸੁਣਨ ਦੀ, ਦੇਖਣ ਦੀ, ਮਹਿਸੂਸ ਕਰਨ ਦੀ ਜਾਣਕਾਰੀ ਨੂੰ ਫਿਲਟਰ ਕਰਦਾ। ਜੇਕਰ ਸਰੀਰ ਵਿੱਚ ਖੂਨ ਦੀ ਕਮੀ ਕਾਰਨ ਇਸ ਥੈਲਮਸ ਵਿੱਚ ਕੋਈ ਰੁਕਾਵਟ ਆ ਜਾਵੇ ਤਾਂ ਵੀ ਇਸ DID ਬਿਮਾਰੀ ਦਾ ਮੁੱਢ ਬੱਝ ਜਾਂਦਾ ਹੈ। ਅਜਿਹੇ ਰੋਗੀਆਂ ਨੂੰ ਇੱਕ ਦਿਮਾਗੀ ਡਾਕਟਰ ਦੀ ਜ਼ਰੂਰਤ ਹੁੰਦੀ ਹੈ, ਪਰ ਸਾਡੇ ਲੋਕ ਇਸ ਬਿਮਾਰੀ ਤੋਂ ਪੀੜਤ ਰੋਗੀ ਨੂੰ ਸਿਆਣਿਆਂ ਕੋਲ ਲੈ ਜਾਂਦੇ ਹਨ, ਇਹਨਾਂ ਸਿਰ ਘੁਮਾਉਣ ਵਾਲਿਆਂ ਕੋਲ ਲੈ ਕੇ ਪਹੁੰਚ ਜਾਂਦੇ ਤੇ ਕਈ ਵਾਰ ਸਾਡੇ ਲੋਕ ਇਸ ਬਿਮਾਰੀ ਤੋਂ ਪੀੜਤ ਵਿਅਕਤੀਆਂ ਨੂੰ ਮੱਥੇ ਟੇਕਣੇ ਸ਼ੁਰੂ ਕਰ ਦਿੰਦੇ ਕਿ ਜੀ ਇਸ ਵਿੱਚ ਸ਼ਹੀਦ ਆਉਂਦੇ ਹਨ, ਇਸ ਵਿੱਚ ਪੀਰ ਆਉਂਦੇ ਹਨ। ਪਰ ਅਜਿਹਾ ਕਰਨ ਦੇ ਨਾਲ ਇਹ ਬਿਮਾਰੀ ਘਟਦੀ ਨਹੀਂ, ਸਗੋਂ ਹੋਰ ਵੱਧਦੀ ਹੀ ਜਾਂਦੀ ਹੈ। ਪਿਛਲੇ ਸਮੇਂ ਦੌਰਾਨ ਤੁਸੀਂ ਕਈ ਕੇਸ ਦੇਖੇ ਹੋਣਗੇ ਜਦੋਂ ਇਸ ਤਰ੍ਹਾਂ ਦੇ ਤੰਤਰਿਕਾਂ ਵੱਲੋਂ ਕਈ ਇਸ ਬਿਮਾਰੀ ਨਾਲ ਪੀੜਤ ਰੋਗੀਆਂ ਨੂੰ ਚਮਟਿਆਂ ਨਾਲ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਬਿਮਾਰੀ ਨਾਲ ਪੀੜਤ ਲੋਕਾਂ ਦਾ ਇਲਾਜ ਸੰਭਵ ਹੈ। ਸਾਈਕੋਥੈਰੇਪੀ, ਦਵਾਈਆਂ, ਫੈਮਿਲੀ ਥੈਰੇਪੀ ਦੁਆਰਾ ਇਸ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ। ਬੇਸ਼ੱਕ ਇਹ ਇਲਾਜ ਥੋੜ੍ਹਾ ਲੰਮਾ ਜ਼ਰੂਰ ਚੱਲ ਸਕਦਾ ਹੈ, ਪਰ ਪੀੜਤ ਰੋਗੀ ਬਿਲਕੁਲ ਠੀਕ ਹੋ ਸਕਦਾ ਹੈ। ਇਹੀ ਕੰਮ ਅੱਜ ਕੱਲ੍ਹ ਦੇ ਜੋਤਸ਼ੀ ਵੀ ਕਰ ਰਹੇ ਹਨ, ਉਹ ਵੀ ਸਭ ਪਖੰਡਵਾਦ ਇਸੇ ਕੈਟਾਗਰੀ ਵਿੱਚ ਹੀ ਆਉਂਦਾ ਹੈ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਸਿਰ ਘੁਮਾਉਣ ਵਾਲੇ ਬਾਬਿਆਂ ਦੀ ਕਿ ਸੱਚੀ ਉਹਨਾਂ ਵਿੱਚ ਭੂਤਾਂ ਪ੍ਰੇਤਾਂ ਆਉਂਦੀਆਂ ਨੇ ਜਾਂ ਫਿਰ ਉਹ ਪਖੰਡ ਕਰ ਰਹੇ ਹਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।